ਉਹ ਢਾਈ ਵਜੇ ਡਿੱਗਿਆ, ਮੈਂ ਢਾਈ ਵਜੇ ਅੰਦਰ ਪਈ ਸੀ, ਜੋ ਚਿੜ ਚਿੜ ਜੀ ਹੋਈ ਮੈਂ ਭੱਜ ਕੇ ਬਾਹਰ ਡ- ਆ ਗਈ ਤੇ ਮੇਰੇ ਮਗਰ ਹੀ ਡਿੱਗ ਗਈ।
ਅੱਛਾ, ਬਰਸਾਤ ਹੋਈ ਜਿੱਦੇ ਬਰਸਾਤ?
ਹਾਂ, ਉਹਦੇ ਡਿੱਗ।
ਕੱਲ ਪਰਸੋਂ?
ਹਾਂ, ਰਾਤ ਨੂੰ ਢਾਈ ਵਜੇ ਡਿੱਗੀ ਆ ਜੀ।
ਅੱਛਾ, ਤੇ ਕਿੰਨੇ ਸਮੇਂ ਦਾ ਇਹ ਪਾਇਆ ਹੋਇਆ ਮਕਾਨ ਤੁਹਾਡੇ?
ਰਾਤ ਦੇ। ਇਹ ਬਹੁਤ ਟਾਈਮ ਦਾ ਜੀ, ਇਹ ਇਹ ਤਿੰਨ ਮਹੀਨਿਆਂ ਦਾ ਸੀ ਜਦੋਂ ਇਹਦਾ ਡੈਡੀ ਮੁੱਕ ਗਿਆ ਸੀਗਾ।
ਅੱਛਾ।
ਵੀ ਉਦੋਂ ਦਾ ਪਾਇਆ ਹੋਇਆ ਹੈ, ਸਾਨੂੰ ਕਿਉਂ ਨਹੀਂ ਦਿੱਤੀ ਜੀ? ਸੋ ਕੋਈ ਹਾਂ, ਜੇ ਮੈਂ ਪਈ ਰਹਿੰਦੀ ਫਿਰ ਮੇਰਾ ਕੋਈ ਬਚਾਅ ਨਹੀਂ ਸੀ।
ਅੱਛਾ।
ਹਾਂ, ਫਿਰ ਮੇਰੇ ਉੱਤੇ ਹਾਂ, ਮੈਨੂੰ ਪਤਾ ਲੱਗ ਗਿਆ, ਫਿਰ ਮੇਰੇ ਉੱਤੇ ਡਿੱਗ ਜਾਂਦੀ ਸੱਤ।
ਪਤਾ ਲੱਗਾ ਹੈ?
ਪਿੰਡ 'ਚ ਕੰਮ ਕਰਦੀ ਆ ਗੋਹਾ ਕੂੜਾ, ਇਹ ਜ਼ਿਮੀਂਦਾਰਾਂ ਦੇ ਮੁੰਡਾ।
ਇਹ ਮੁੰਡਾ ਵੀ ਲੱਗਿਆ ਹੋਇਆ ਹੈ?
ਹਾਂ, ਮਨਪ੍ਰੀਤ।
ਮਤਲਬ ਕੀ ਗੱਲਬਾਤ ਹੋਈ ਹੈ ਜਿਹੜਾ ਮਕਾਨ ਡਿੱਗਿਆ ਆਪਣੇ ਨਾ ਘਰੇ, ਛੱਤ ਡਿੱਗੀ ਹੈ ਨਾ, ਤੇ ਕਦੋਂ ਦੀ ਗੱਲ ਹੈਗੀ ਹੈ, ਕਿਵੇਂ ਡਿੱਗ ਪਿਆ ਸੀ?
ਇਹ ਮੀਂਹ ਨਾਲ ਡਿੱਗਿਆ ਜੀ ਉਹਦੇ ਰਾਤ ਨੂੰ ਮੀਂਹ ਆਇਆ ਜੀ ਤੇ ਉਹਦੇ ਦੋ ਢਾਈ ਵਜੇ।
ਤੇ ਕੀ ਗੱਲਬਾਤ ਹੈ ਨਾ, ਇੰਨਾ ਦਰਦ ਕਿਉਂ ਹੈ ਨਾ, ਤੁਸੀਂ ਰੋ ਕਾਹਤੋਂ ਰਹੇ ਹੋ? ਕਿ ਹਾਲਾਤ ਹੀ ਇਹੋ ਜਿਹੇ ਨੇ ਪਰਿਵਾਰ ਦੇ ਨਾ ਬਣੇ ਪਏ ਨੇ।
ਬਸ।
ਤਾਂ ਦੇਖੋ ਕਿੰਨਾ ਜਿਹੜਾ ਮਨ ਸਾਡਾ ਵੀ ਦੁਖੀ ਹੋ ਗਿਆ ਕਿ ਜਿਹੜਾ ਪਰਿਵਾਰ ਹੈ, ਇੰਨੀ ਨਾਜ਼ੁਕ ਸਥਿਤੀ ਬਣੀ ਵੀ ਹੈ, ਹਾਲਤ ਇੰਨੇ ਮਾੜੇ ਹੋਏ ਪਏ ਨੇ ਘਰ ਦੇ। ਸਾਨੂੰ ਇਹ ਨਾ ਅੱਖਾਂ ਭਰ ਗਈਆਂ ਵੀ ਆਹ ਦੇਖੋ, ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਹਾਂ ਇਸ ਘਰ ਦੇ ਮਕਾਨ ਦੀ। ਬਿਲਕੁਲ ਗਰੀਬ ਪਰਿਵਾਰ ਹੈ। ਕਹਿੰਦੇ ਕਾਫੀ ਲੰਮੇ ਸਮੇਂ ਤੋਂ ਸਾਡਾ ਜਿਹੜਾ ਮਕਾਨ ਛੱਤ ਬਣਾਈ ਹੋਈ ਸੀ, ਤਾਂ ਅਸੀਂ ਇਹ ਬਦਲ ਨਹੀਂ ਸਕੇ, ਤਾਂ ਇਹ ਸਾਰੇ ਹੀ ਬਾਲੇ ਜਿਹੜੇ ਬੱਤੇ ਨੇ ਗਲ ਚੁੱਕੇ ਨੇ। ਵੱਡੀ ਗੱਲ ਇੱਥੇ ਰਹੀ ਪਰ ਪਰਮਾਤਮਾ ਦੀ ਕਿਰਪਾ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੋਈ ਹੋਰ ਸੱਟ ਵੇ- ਨਹੀਂ ਵੱਜੀ, ਪਰ ਜਿਹੜਾ ਕਾਫੀ ਇਸ ਗਰੀਬ ਪਰਿਵਾਰ ਦਾ ਨੁਕਸਾਨ ਹੋ ਚੁੱਕਿਆ। ਤਾਂ ਪਹੁੰਚੀ ਹੋਈ ਪੰਚਾਇਤ ਵੀ ਸੀ, ਤਾਂ ਸਾਰਿਆਂ ਦੇ ਮਨ ਭਾਵੁਕ ਹੋਏ ਹੋਏ ਨੇ। ਇੱਥੇ ਸਰਪੰਚ ਸਾਹਿਬ ਖੁਦ। ਮਾਤਾ ਜੀ, ਅਸੀਂ ਪਹੁੰਚੇ ਸੀ ਨਾ, ਪੂਰੀ ਪੰਚਾਇਤ ਵੀ ਪਹੁੰਚੀ ਹੈ ਨਾ, ਪਿੰਡ ਆਪਣੇ ਅਲੀਸਰ ਖੁਰਦ ਆਪਾਂ ਖੜੇ ਆ ਨਾ। ਤਾਂ ਜਿਹੜੀ ਤੁਹਾਡੀ ਛੱਤ ਡਿੱਗੀ ਹੈ ਮਕਾਨ ਦੀ, ਕਿਵੇਂ ਡਿੱਗੀ, ਕੀ ਕਾਰਨ ਹੈ?
ਹਾਂਜੀ। ਇਹ ਜੀ ਉਹ ਢਾਈ ਵਜੇ ਡਿੱਗਿਆ, ਮੈਂ ਢਾਈ ਵਜੇ ਅੰਦਰ ਪਈ ਸੀ, ਜੋ ਚਿੜ ਚਿੜ ਜੀ ਹੋਈ ਮੈਂ ਭੱਜ ਕੇ ਬਾਹਰ ਡ- ਆ ਗਈ ਤੇ ਮੇਰੇ ਮਗਰ ਹੀ ਡਿੱਗ ਗਈ।
ਅੱਛਾ, ਬਰਸਾਤ ਹੋਈ ਜਿੱਦੇ ਬਰਸਾਤ?
ਹਾਂ, ਉਹਦੇ ਡਿੱਗ।
ਕੱਲ ਪਰਸੋਂ?
ਹਾਂ, ਰਾਤ ਨੂੰ ਢਾਈ ਵਜੇ ਡਿੱਗੀ ਆ ਜੀ।
ਅੱਛਾ, ਤੇ ਕਿੰਨੇ ਸਮੇਂ ਦਾ ਇਹ ਪਾਇਆ ਹੋਇਆ ਮਕਾਨ ਤੁਹਾਡੇ?
ਰਾਤ ਦੇ। ਇਹ ਬਹੁਤ ਟਾਈਮ ਦਾ ਜੀ, ਇਹ ਇਹ ਤਿੰਨ ਮਹੀਨਿਆਂ ਦਾ ਸੀ ਜਦੋਂ ਇਹਦਾ ਡੈਡੀ ਮੁੱਕ ਗਿਆ ਸੀਗਾ।
ਅੱਛਾ।
ਵੀ ਉਦੋਂ ਦਾ ਪਾਇਆ ਹੋਇਆ ਹੈ।
ਤੇ ਹੁਣ ਤਾਂ ਬਹੁਤ ਸਕੀਮਾਂ ਦੇ ਰਹੀ ਹੈ ਸਰਕਾਰ ਹਨਾ, ਤੇ ਤੁਹਾਨੂੰ ਕਿਉਂ ਦਿੱਤੀ ਸਕੀਮ?
ਕੀ ਪਤਾ ਸਾਨੂੰ ਕਿਉਂ ਨਹੀਂ ਦਿੱਤੀ ਜੀ।
ਇਹ ਆਪਾਂ ਦੇਖੀ ਗੱਲ ਹੈ ਨਾ, ਬਹੁਤ ਮਾੜੇ ਹਾਲਾਤ ਆਪਾਂ ਦੇਖੇ ਨਾ, ਬੁਰਾ ਹਾਲ ਹੋਇਆ ਪਿਆ ਨਾ, ਬਾਲੇ ਸਾਰੇ ਤੁਹਾਡੇ ਗਲੇ ਪਏ ਨੇ ਨਾ, ਤੇ ਸਵਰ ਘਰ ਦੇ ਪਰਮਾਤਮਾ ਜਿਹੜਾ ਬਚਾਅ ਵੀ ਹੋ ਗਿਆ ਨਾ, ਤਾਂ ਨੁਕਸਾਨ।
ਹਾਂ। ਹਾਂ, ਬਚਾਅ ਹੋ ਗਿਆ ਜੀ। ਉਹ ਬਸ ਕੋਈ ਹਾਂ, ਜੇ ਮੈਂ ਪਈ ਰਹਿੰਦੀ ਫਿਰ ਮੇਰਾ ਕੋਈ ਬਚਾਅ ਨਹੀਂ ਸੀ।
ਅੱਛਾ।
ਹਾਂ, ਫਿਰ ਮੇਰੇ ਉੱਤੇ ਹਾਂ, ਮੈਨੂੰ ਪਤਾ ਲੱਗ ਗਿਆ, ਫਿਰ ਮੇਰੇ ਉੱਤੇ ਡਿੱਗ ਜਾਂਦੀ ਸੱਤ, ਜਵਾਕ ਇੱਧਰ ਪਏ ਸੀ।
ਪਤਾ ਲੱਗਾ ਹੈ? ਤੇ ਹੋਰ ਕੀ ਹੈਗਾ ਕਮਾਈ ਦਾ ਸਾਧਨ ਆਪਣੇ ਕੋਲੇ ਨਾ, ਜੇ ਆਪਾਂ ਗੱਲ ਕਰਦੀ, ਕਮਾਈ ਦਾ ਸਾਧਨ ਕੀ ਕੀ ਹੈਗਾ ਆਪਣੇ ਕੋਲ?
ਕਮਾਈ ਦਾ ਸਾਧਨ ਤਾਂ ਕੋਈ ਨਹੀਂ ਜੀ, ਮੈਂ ਪਿੰਡ 'ਚ ਕੰਮ ਕਰਦੀ ਹਾਂ ਗੋਹਾ ਕੂੜਾ, ਇਹ ਜ਼ਿਮੀਂਦਾਰਾਂ ਦੇ ਮੁੰਡਾ।
ਇਹ ਮੁੰਡਾ ਵੀ ਲੱਗਿਆ ਹੋਇਆ ਹੈ?
ਹਾਂਜੀ।
ਤਾਂ ਹੋਰ ਪਰਿਵਾਰ ਚ ਕੌਣ ਕੌਣ ਹੈ?
ਕੋਈ ਦੀ ਦੋ ਬੱਚੇ ਨੇ ਇਹਦੇ, ਇੱਕ ਇਹਦੀ ਉਹ ਆ, ਮੇਰੇ ਨੂੰਹ ਆ ਗਈ, ਇੱਕ ਮੈਂ ਆ।
ਘਰ ਦੇ ਹਾਲਾਤ ਬਹੁਤ ਨਾ- ਨਾਜ਼ੁਕ ਹੈ।
ਨਾਜ਼ੁਕ ਨੇ ਜੀ ਬਹੁਤ।
ਤਾਂ ਦੇਖੋ ਕਿਵੇਂ ਬੱਚਾ ਜਿਹੜਾ, ਹਾਂ ਬਾਈ ਜੀ, ਕੀ ਨਾਮ ਹੈ?
ਮ- ਮਨਪ੍ਰੀਤ।
ਮਤਲਬ ਕੀ ਗੱਲਬਾਤ ਹੋਈ ਹੈ ਜਿਹੜਾ ਮਕਾਨ ਡਿੱਗਿਆ ਆਪਣੇ ਨਾ ਘਰੇ, ਛੱਤ ਡਿੱਗੀ ਹੈ ਨਾ, ਤੇ ਕਦੋਂ ਦੀ ਗੱਲ ਹੈਗੀ ਹੈ, ਕਿਵੇਂ ਡਿੱਗ ਪਿਆ ਸੀਗਾ?
ਇਹ ਮੀਂਹ ਨਾਲ ਡਿੱਗਿਆ ਜੀ ਉਹਦੇ ਰਾਤ ਨੂੰ ਮੀਂਹ ਆਇਆ ਜੀ ਤੇ ਉਹਦੇ ਦੋ ਢਾਈ ਵਜੇ ਗਿਆ।
ਤੇ ਕੀ ਗੱਲਬਾਤ ਹੈ ਨਾ, ਇੰਨਾ ਦਰਦ ਕਿਉਂ ਹੈ, ਤੁਸੀਂ ਰੋ ਕਾਹਤੋਂ ਰਹੇ ਹੋ? ਕਿ ਹਾਲਾਤ ਹੀ ਇਹੋ ਜਿਹੇ ਨੇ ਪਰਿਵਾਰ ਦੇ ਨਾ ਬਣੇ ਪਏ ਨੇ।
ਬਸ।
ਤਾਂ ਦੇਖੋ ਕਿੰਨਾ ਜਿਹੜਾ ਮਨ ਸਾਡਾ ਵੀ ਦੁਖੀ ਹੋ ਗਿਆ ਕਿ ਜਿਹੜਾ ਪਰਿਵਾਰ ਹੈ ਇੰਨੀ ਨਾਜ਼ੁਕ ਸਥਿਤੀ ਬਣੀ ਹੋਈ ਹੈ, ਹਾਲਤ ਇੰਨੇ ਮਾੜੇ ਹੋਏ ਪਏ ਨੇ ਘਰ ਦੇ। ਸਾਨੂੰ ਇਹ ਨਾ ਅੱਖਾਂ ਭਰ ਗਈਆਂ ਵੀ ਆਹ ਦੇਖੋ, ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਹਾਂ ਇਸ ਘਰ ਦੇ ਮਕਾਨ ਦੀ। ਬਿਲਕੁਲ ਗਰੀਬ ਪਰਿਵਾਰ ਹੈ। ਕਹਿੰਦੇ ਕਾਫੀ ਲੰਮੇ ਸਮੇਂ ਤੋਂ ਸਾਡਾ ਜਿਹੜਾ ਮਕਾਨ ਛੱਤ ਬਣਾਈ ਹੋਈ ਸੀ, ਤਾਂ ਅਸੀਂ ਇਹ ਬਦਲ ਨਹੀਂ ਸਕੇ, ਤਾਂ ਇਹ ਸਾਰੇ ਹੀ ਬਾਲੇ ਜਿਹੜੇ ਬੱਤੇ ਨੇ ਗਲ ਚੁੱਕੇ ਨੇ। ਵੱਡੀ ਗੱਲ ਇੱਥੇ ਰਹੀ ਪਰ ਪਰਮਾਤਮਾ ਦੀ ਕਿਰਪਾ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਕੋਈ ਹੋਰ ਸੱਟ ਨਹੀਂ ਵੱਜੀ, ਪਰ ਜਿਹੜਾ ਕਾਫੀ ਇਸ ਗਰੀਬ ਪਰਿਵਾਰ ਦਾ ਨੁਕਸਾਨ ਹੋ ਚੁੱਕਿਆ। ਤਾਂ ਪਹੁੰਚੀ ਹੋਈ ਪੰਚਾਇਤ ਵੀ ਸੀ, ਤਾਂ ਸਾਰਿਆਂ ਦੇ ਮਨ ਭਾਵੁਕ ਹੋਏ ਹੋਏ ਨੇ। ਇੱਥੇ ਸਰਪੰਚ ਸਾਹਿਬ ਖੁਦ। ਤਾਂ ਤੁਸੀਂ ਵੇਖ ਸਕਦੇ ਹੋ ਪਰਿਵਾਰ ਦੇ ਹਾਲਾਤ ਮੌਜੂਦਾ ਕੀ ਬਣੇ ਪਏ ਨੇ। ਤਾਂ ਬਿਲਕੁਲ ਦੋ ਕਮਰੇ ਹਨ ਤੇ ਜਿਨ੍ਹਾਂ ਵਿੱਚੋਂ ਇੱਕ ਕਮਰੇ ਦੀ ਛੱਤ ਡਿੱਗ ਚੁੱਕੀ ਹੈ, ਸਾਰਾ ਹੀ ਸਮਾਨ ਇੱਥੇ ਬਾਹਰ ਪਿਆ ਰੁਲ ਰਿਹਾ ਹੈ। ਤਾਂ ਗੱਲ ਕਰ ਲਈਏ ਮੌਸਮ ਦੀ, ਕਦੋਂ ਵੀ ਮੌਸਮ ਵਿਗੜ ਸਕਦਾ, ਖਰਾਬ ਹੋ ਸਕਦਾ, ਪਰ ਗਰੀਬ ਪਰਿਵਾਰ ਦੇ ਕੋਲ ਕੋਈ ਵੀ ਹੋਰ ਕਮਰਾ ਨਾ ਹੋਣ ਦੇ ਕਾਰਨ ਆਹ ਹਾਲਾਤ ਬਣੇ ਹੋਏ ਨੇ। ਤਾਂ ਲੋੜ ਹੈਗੀ ਤੁਰੰਤ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੇ ਮੌਜੂਦਾ ਅਧਿਕਾਰੀਆਂ ਨੂੰ ਇਸ ਪਰਿਵਾਰ ਦੀ ਮਦਦ ਕਰਨ ਦੀ, ਤਾਂ ਜੋ ਇਹਨਾਂ ਦਾ ਅੱਖਾਂ ਦੇ ਵਿੱਚੋਂ ਡੁੱਲ੍ਹਦੇ ਹੰਝੂ ਆਪਾਂ ਪੂੰਝ ਸਕੀਏ।
ਗੁਰਮੇਲ ਸਿੰਘ ਜੀ।
ਅ, ਸ- ਅ, ਸ- ਸਰਪੰਚ ਤੁਸੀਂ ਮੌਜੂਦਾ?
ਹਾਂ, ਮੌਜੂਦਾ ਸਰਪੰਚ ਜੀ।
ਅੱਗੇ ਮੇਰੇ ਜੀ, ਕੀ ਕਹਿਣਾ ਚਾਹੋਗੇ, ਇੱਕ ਗਰੀਬ ਦੇ ਘਰੇ ਨਾ ਛੱਤ ਡਿੱਗ ਚੁੱਕੀ ਹੈ, ਮਕਾਨ ਦੀ ਆਪਾਂ ਹਾਲਤ ਦੇਖੀਏ ਬਹੁਤ ਨਾਜ਼ੁਕ ਹਾਲਤ ਹੈ, ਤਾਂ ਕਿਹੋ ਜਿਹਾ ਪਰਿਵਾਰ ਹੈਗਾ, ਕੀ ਗੱਲਬਾਤ ਹੈ ਪਰਿਵਾਰ ਦੀ?
ਪਹਿਲੀ ਗੱਲ ਹੈ ਜੀ, ਇਹ ਗਰੀਬ ਪਰਿਵਾਰ ਕਾ ਹੈ, ਮਜ਼ਹਬੀ ਸਿੱਖ ਨਾਲ ਸੰਬੰਧ ਰੱਖਦਾ ਹੈ। ਇਹਦੇ ਪਿਓ ਦੀ ਲੰਬੇ ਸਮੇਂ ਤੋਂ ਡੈਥ ਹੋ ਗਈ ਸੀ।
ਜਿਹੜਾ ਤੁਹਾਡੇ ਨਾਲ ਮੁੰਡਾ ਖੜਾ ਹੈ?
ਹਾਂ, ਇਹ ਵਿਚਾਰਾ ਦਿਹਾੜੀ ਦੱਪਾ ਕਰਦਾ ਹੈ, ਸ਼ੀਰੀ ਪਾਣੀ ਰਲਦਾ ਹੈ। ਦੋ ਨਿੱਕੇ ਨਿੱਕੇ ਦੇ ਬੱਚੇ ਨੇ। ਇਹਦੀ ਮਾਂ ਜਿਹੜੀ ਮਨਜੀਤ ਕੌਰ ਆ, ਉਹ ਵਿਧਵਾ ਗਈ, ਖਾਲਸੇ ਦਾ ਲੰਬੇ ਚ- ਸਮੇਂ ਤੋਂ ਮਰਿਆ ਜੀ। ਇਹਦਾ ਕੋਈ ਮਕਾਨ ਡਿੱਗ ਪਿਆ ਜੀ, ਇਹਦਾ ਕੋਈ ਸਹਾਇਤਾ ਕਰੇ ਗਵਰਨਮੈਂਟ ਜੀ। ਇਹਦਾ ਕੋਈ ਪਵਾਵੇ ਜੀ ਦੋ ਕਮਰੇ, ਵਿਚਾਰੀ ਦਾ ਫਾਇਦਾ ਹੋ ਜੇ।
ਅੱਛਾ, ਇਹ ਮਾਤਾ ਇਹ ਨਾਲ ਮਤੇ, ਅੱਛਾ, ਇਹ ਮਾਤਾ ਖੜੇ ਹੈ?
ਹਾਂਜੀ।
ਇਹ ਮਾਤਾ ਨੇ ਹੈ ਨਾ?
ਹਾਂਜੀ।
ਬਸ ਮੈਂ ਤੁਸੀਂ ਪਹੁੰ- ਪਹੁੰਚੋ ਹਨਾ, ਮੌਕੇ ਦੇ ਹਾਲਾਤ ਦੇਖੇ ਨੇ?
ਹਾਂ, ਮੈਂ
ਪਤਾ ਕੀਤੀ ਹੈ ਵੀ ਜਿਹੜਾ ਬਿਲਕੁਲ ਨਾਜ਼ੁਕ ਹੈ ਨਾ, ਅਹ ਘਰੇ ਸਥਿਤੀ ਹੈਗੀ ਹੈ ਨਾ, ਬੱਚਾ ਇੱਕ ਕੰਮ ਕਰ ਰਿਹਾ ਨਾ।
ਹਾਂਜੀ ਹਾਂਜੀ।
ਤੁਸੀਂ ਵੀ ਮਤਾ ਪਾਸ ਕਰਕੇ ਦਿਓਗੇ ਇਹਦਾ ਜਲਦ?
ਹਾਂ, ਅਸੀਂ ਜ਼ਰੂਰ ਦੇਵਾਂਗੇ ਮਤਲਬ ਸਾਰੀ ਪੰਚਾਇਤ ਪਾਸ ਕਰਕੇ ਗਰੀਬ ਬੰਦੇ ਦਾ ਅਸੀਂ ਵੱਧ ਤੋਂ ਵੱਧ ਗਵਰਨਮੈਂਟ ਵੀ ਕਰੇ, ਅਸੀਂ ਵੀ ਪੈਰ ਪਈ ਕਰਾਂਗੇ ਜੀ ਇਹਦੇ ਘਰ ਦੀ ਖਾਤਰ।
ਤਾਂ ਕੀ ਦੇਖੇ ਇਹਦੇ ਹਾਲਾਤ ਸੀ ਤਾਂ ਪਹੁੰਚ ਕੇ ਤੁਸੀਂ ਪਹੁੰਚੇ ਹੋ?
ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਮਾੜੇ ਨੇ ਵਿਚਾਰੀ ਦੇ। ਲੰਬੇ ਸਮੇਂ ਤੋਂ ਉਹਦੀ ਡੈਥ ਹੋ ਗਈ ਤੇ ਉਹ ਮਰ ਗਿਆ ਸੀ, ਭੋਲਾ ਸਿੰਘ ਸੀ ਉਹਦਾ ਨਾਂ ਜੀ।
ਵਿਧਵਾ ਹੈ।
ਹਾਂਜੀ, ਤੇ ਇਹ ਜਵਾਕ ਵਿਚਾਰਾ ਮਾੜਾ ਮੋਟਾ ਕਮਾਈ ਕਰਦਾ।